ਸਤਿ ਸ਼੍ਰੀ ਅਕਾਲ ਜੀ, ਮੈਂ GaganSidhu। ਅੱਜ ਮੈਂ ਪਿੰਡ ਦੋਦਾ ਦੇ ਵਿੱਚ ਬੈਠੀ ਹੋਈ ਹਾਂ। ਮੇਰੇ ਨਾਲ ਆ ਬਾਈ ਮਨਪ੍ਰੀਤ ਸਿੰਘ ਮੌਜੂਦ ਹੈ। ਇਹਨਾਂ ਦੇ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ। ਇਹ ਮਰਨ ਵਰਤ ਕੋਈ ਜਿਹੜੀ ਮੰਗ ਹੈ ਉਸ ਨੂੰ ਲੈ ਕੇ ਹੈ ਤੇ ਇਹ ਮੰਗ ਜਿਹੜੇ ਸਮੁੱਚੇ ਐਕਟਰ ਹੈ ਜਾਂ ਜਿਹੜੇ ਵੀ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਹਨਾ, ਜਿਹੜੇ ਐਕਟਰ ਹੈ ਖਾਸ ਕਰ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਆ। ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੱਡੇ ਸਰਮਾਏਦਾਰ, ਯਾਨੀ ਕਿ ਕੋਈ ਕਲਾਕਾਰ ਨੇ, ਨਾਮੀ ਕਲਾਕਾਰ ਨੇ ਜਾਂ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਉਹ ਅਸਲੀ ਕਲਾ ਨੂੰ ਮੌਕਾ ਨਹੀਂ ਦਿੰਦੇ। ਉਹ ਅਸਲ ਦੇ ਵਿੱਚ ਜਿਹੜੇ ਉਹ ਲੋਕ ਨੇ, ਵੱਡੇ ਲੋਕ ਨੇ, ਧਨਾਢ ਲੋਕ ਨੇ ਜਾਂ ਇੰਡਸਟਰੀ ਆ, ਜਿੰਨੀ ਵੀ ਫਿਲਮ ਇੰਡਸਟਰੀ ਆ, ਚਾਹੇ ਉਹ ਬਾਲੀਵੁੱਡ ਦੀ ਆ, ਚਾਹੇ ਉਹ ਇੱਧਰ ਪੰਜਾਬੀ ਇੰਡਸਟਰੀ ਆ, ਉਹਨਾਂ ਨੂੰ ਇਹ ਹੁੰਦਾ ਕਿ ਜਾਂ ਤਾਂ ਬੰਦਾ ਵਾਇਰਲ ਹੋਵੇ ਸੋਸ਼ਲ ਮੀਡੀਆ 'ਤੇ ਤਾਂ ਕਿ ਸਾਨੂੰ ਪ੍ਰਮੋਸ਼ਨ ਨਾ ਕਰਨੀ ਪਵੇ ਬਹੁਤੀ ਫਿਲਮ ਦੀ, ਹੈ ਨਾ, ਤਾਂ ਉਹ ਕਰੈਕਟਰ ਹੈ ਜਿਹੜੇ ਉਹ ਫਿਲਮ ਦੇ ਵਿੱਚ ਲਏ ਜਾਂਦੇ ਆ, ਜਾਂ ਫਿਰ ਸਮਾਜ ਨੂੰ ਗਲਤ ਸੇਧ ਦੇਣ ਵਾਲੇ ਕਰੈਕਟਰ ਹੈ ਜਿਹੜੇ ਉਹ ਜ਼ਿਆਦਾਤਰ ਫਿਲਮਾਂ ਦੇ ਵਿੱਚ ਲਏ ਜਾਂਦੇ ਆ। ਅਤੇ ਕਈ ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜਾ ਬੰਦਾ ਮੇਨ ਲੀਡ 'ਤੇ ਹੋਣਾ ਚਾਹੀਦਾ ਅਸਲ ਦੇ ਵਿੱਚ ਉਹਨੂੰ ਪਿੱਛੇ ਕਰ ਦਿੱਤਾ ਜਾਂਦਾ ਅਤੇ ਜਿਹੜੇ ਬੰਦੇ 'ਚ ਕੋਈ ਕਲਾ ਨਹੀਂ ਹੁੰਦੀ ਉਹਨੂੰ ਮੇਨ ਲੀਡ 'ਤੇ ਲਿਆਂਦਾ ਜਾਂਦਾ ਸਿਰਫ ਸਿਫਾਰਸ਼ਾਂ ਦੇ ਸਿਰ 'ਤੇ। ਤਾਂ ਉਸੇ ਜਿਹੜਾ ਇੰਡਸਟਰੀ ਮਾਫੀਆ, ਉਹਨਾਂ ਦੇ ਵਿਰੁੱਧ ਇਹਨਾਂ ਨੇ ਜੰਗ ਵਿੱਢੀ ਹੈ। ਸਾਰੇ ਜਿਹੜੇ ਕਹਿ ਸਕਦੇ ਹਾਂ ਕਿ ਕਲਾਕਾਰ ਨੇ ਜਾਂ ਜਿਹੜੇ ਐਕਟਰ ਨੇ, ਜਿਹੜੇ ਆਪਣਾ ਟੈਲੈਂਟ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦੇ ਆ, ਹਨਾ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਉਹਨਾਂ ਵਾਸਤੇ ਇਹਨਾਂ ਨੇ ਪੂਰੀ ਜਿਹੜੀ ਜੰਗ ਵਿੱਢੀ ਆ। ਪੂਰਾ ਜਿਹੜਾ ਇੰਟਰਵਿਊ ਹੈ ਤੁਹਾਨੂੰ ਲਿਵ ਔਨ ਚੈਨਲ 'ਤੇ ਮਿਲ ਜੂਗਾ। ਅਸੀਂ ਇੱਥੇ ਸਿਰਫ ਜਿਹੜੀ ਹੈ ਥੋੜ੍ਹੀ ਬਹੁਤ ਸੰਖੇਪ ਦੇ ਵਿੱਚ ਗੱਲ ਜਿਹੜੀ ਹੈ ਉਹ ਕਰ ਰਹੇ ਹਾਂ। ਬਾਈ, ਕਿੰਨੇ ਦਿਨ ਹੋ ਗਏ ਅੱਜ ਤੁਹਾਨੂੰ ਮਰਨ ਵਰਤ 'ਤੇ ਬੈਠੇ ਹੋਏ?
ਭਾਈ 10 ਮਿੰਟ ਚੱਲ ਰਿਹਾ ਜੀ।
ਅੱਛਾ, ਤੇ ਕੁਝ ਵੀ ਨਹੀਂ ਖਾ ਪੀ ਰਹੇ ਇਹਦੇ ਵਿੱਚ?
ਨਹੀਂ ਜੀ।
ਪਾਣੀ ਜਾਂ ਕੁਝ ਹੋਰ?
ਪਾਣੀ ਚੱਲ ਰਿਹਾ ਜੀ। ਬਸ ਇਹ ਵੀ ਇੱਕ ਥੋੜ੍ਹਾ ਮੇਰਾ ਸੰਘਰਸ਼ ਥੋੜ੍ਹਾ ਜਿੰਨਾ ਮੈਂ ਖਿੱਚ ਸਕਾਂ, ਲੋਕਾਂ ਤੱਕ ਪਹੁੰਚਾ ਸਕਾਂ, ਕਿਉਂਕਿ ਜਿਹੜਾ ਟੈਲੈਂਟ ਉਹਨੂੰ ਬਹੁਤ ਪਿੱਛੇ ਰੱਖਿਆ ਜਾ ਰਿਹਾ।
ਹੂੰ
ਕੋਈ ਸਿੰਗਰ ਹੋ ਗਿਆ ਜਾਂ ਕੋਈ ਜੇ ਕੋਈ ਕਮਲ ਮਾਰ ਕੇ ਕੋਈ ਸੋਸ਼ਲ ਮੀਡੀਆ ਚੱਲ ਗਿਆ, ਉਹਨੂੰ ਲੈ ਲਿਆ।
ਹੂੰ
ਜਿਹੜੇ ਬੰਦੇ ਨੇ ਸਪੈਸ਼ਲ ਥੀਏਟਰ ਕੀਤੇ ਹੋਏ, ਮਸੇ ਸੀ ਅਤੇ ਜੁੱਤੀਆਂ ਘਸਾਈਆਂ ਹੋਈਆਂ, ਉਸ ਬੰਦੇ ਨੂੰ ਪਿੱਛੇ ਰੱਖਿਆ ਜਾ ਰਿਹਾ। ਕਲਾ ਨੂੰ ਬਹੁਤ ਪਿੱਛੇ ਰੱਖਿਆ ਜਾ ਰਿਹਾ।
ਹੂੰ
ਸਿੰਗਰਾਂ ਨੂੰ ਜਾਂ ਕੋਈ ਹੋਰ ਆਸੋ ਪਾਸੋਂ ਬੰਦੇ ਫੜ ਕੇ ਉਹਨਾਂ ਨੂੰ ਚਾਂਸ ਦਿੱਤੇ ਜਾ ਰਹੇ।
ਸਿਹਤ ਨੂੰ ਕੋਈ ਦਿੱਕਤਾਂ ਆ ਰਹੀਆਂ ਬਈ?
ਆ ਰਹੀਆਂ ਜੀ। ਮੇਰਾ ਵਜ਼ਨ ਪਹਿਲਾਂ 70 80 78 ਕਿਲੋ ਵਜ਼ਨ ਸੀਗਾ ਜੀ ਮੇਰਾ, ਹੁਣ ਮੇਰਾ 72 ਕਿਲੋ ਵਜ਼ਨ ਰਹਿ ਗਿਆ ਜੀ।
ਹੂੰ। ਪਰਿਵਾਰ ਦਾ ਕੀ ਰਿਐਕਸ਼ਨ ਹੈ ਤੁਹਾਡੇ ਇਹ ਫੈਸਲੇ ਤੋਂ?
ਪਰਿਵਾਰ ਤਾਂ ਕਹਿ ਰਿਹਾ ਜੀ ਤੂੰ ਬਹੁਤ ਕਮਲ ਮਾਰ ਰਿਹਾ, ਪਾਗਲਪਨ ਕਰ ਰਿਹਾ, ਪਰ ਕਿਸੇ ਨੂੰ ਕਿਸੇ ਨੂੰ ਤਾਂ ਜਦੋਂ ਕੋਈ ਵੀ ਆਪਾਂ ਕਹਿ ਦਿੰਦੇ ਤਾਂ ਸਿਸਟਮ ਸਹੀ ਨਹੀਂ ਹੈ ਕਿਸੇ, ਚਲੋ ਆਪਾਂ ਹਰੇਕ ਫੀਲਡ 'ਚ ਸਿਸਟਮ ਸਹੀ ਨਹੀਂ ਹੁੰਦੇ। ਜਿਵੇਂ ਕਿਸਾਨ ਆਪਣੇ ਜੋ ਵੀ ਮੰਗਾਂ ਵਾਸਤੇ ਬੈਠੇ ਨੇ, ਉਸੇ ਤਰ੍ਹਾਂ ਮੇਰੀਆਂ ਵੀ ਮੰਗਾਂ ਹੀ ਆ ਇਹ। ਅਤੇ ਮੈਂ ਘਰ
ਤੁਹਾਡੀ ਮੰਗ ਇਹ ਨਹੀਂ ਕਿ ਤੁਹਾਨੂੰ ਕੰਮ ਦਿੱਤਾ ਜਾਵੇ, ਤੁਹਾਡੀ ਮੰਗ ਇਹ ਹੈ ਕਿ ਇਹ ਜਿਹੜਾ ਸਿਸਟਮ ਹੈ, ਹਨਾ, ਮਾਫੀਆ ਹੈ, ਇਹਨੂੰ ਬਦਲਿਆ ਜਾਵੇ।
ਹਾਂਜੀ, ਇਸ ਨੂੰ ਸਹੀ ਕੀਤਾ ਜਾਵੇ, ਇਹਨੂੰ ਬਦਲਿਆ ਜਾਵੇ ਜੀ। ਜਿਹੜਾ ਮੈਥੋਂ ਚੰਗਾ ਐਕਟਰ ਹੋਊਗਾ, ਪਹਿਲਾਂ ਮੈਂ ਉਹਨੂੰ ਕੰਮ ਦਿਓ ਮੈਨੂੰ ਭਾਵੇਂ।
ਤੁਹਾਨੂੰ ਨਹੀਂ ਲੱਗਦਾ ਇਹ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਮਾਫੀਆ ਬਦਲਣਾ ਬਹੁਤ ਵੱਡੀ ਗੱਲ ਆ?
ਪਰ ਸੰਘਰਸ਼ ਤਾਂ ਇੱਕ ਕਦਮ ਤੋਂ ਸ਼ੁਰੂ ਹੁੰਦਾ ਨਾ, ਕੋਈ ਵੀ ਚੀਜ਼ ਆਪਾਂ ਇੱਕ ਕਦਮ ਪੱਟਦੇ ਫਿਰ ਹੀ ਅੱਗੇ ਤੁਰਦੇ ਜੀ।
ਤੁਹਾਡੀ ਜਾਨ ਜਾ ਸਕਦੀ ਹੈ।
ਕੋਈ ਗੱਲ ਨਹੀਂ ਜੀ, ਸੰਘਰਸ਼ ਕੁਰਬਾਨੀ ਨਾਲ ਹੀ ਮਜ਼ਬੂਤ ਹੁੰਦੀ ਹੈ ਜੀ, ਅਪੀਲਾਂ ਨਾਲ ਨਹੀਂ।
ਤਾਂ ਪੂਰੀ ਇੰਡਸਟਰੀ ਹੈ ਜਿਹੜੀ ਉਹਨੂੰ ਚੈਲੰਜ ਕੀਤਾ ਇਸ ਮੁੰਡੇ ਨੇ, ਪੰਜਾਬੀ ਇੰਡਸਟਰੀ ਨੂੰ।
ਹਾਂਜੀ।
ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਅਸਲ ਜਿਹੜਾ ਟੈਲੈਂਟ ਹੈ ਉਹਨੂੰ ਮੌਕਾ ਹੈ ਜਿਹੜਾ ਇੰਡਸਟਰੀ ਦੇਣਾ ਸ਼ੁਰੂ ਕਰੇ, ਫਿਰ ਹੀ ਆਪਦਾ ਜਿਹੜਾ ਮਰਨ ਵਰਤ ਹੈ ਉਹ ਖਤਮ ਕਰਨਗੇ। ਤਾਂ ਬਹੁਤ ਵੱਡੀ ਅਤੇ ਵੱਖਰੀ ਗੱਲ ਹੈ, ਸੁਣਨ ਦੇ ਵਿੱਚ ਬਹੁਤ ਅਜੀਬ ਲੱਗ ਰਿਹਾ ਹੋਊਗਾ, ਕੁਝ ਲੋਕ, ਕੁਝ ਵੀਰ ਭਰਾ ਇਹਨਾਂ ਨੂੰ ਪਾਗਲ ਵੀ ਕਹਿਣਗੇ, ਪਰ ਜਿਹੜੇ ਬੰਦੇ ਨੇ 15-20 ਸਾਲ।
ਇਹ ਤੁਹਾਨੂੰ ਮੈਂ ਗੱਲ ਦੱਸਣਾ ਚਾਹੂੰਗਾ ਜੀ, ਮੇਰੇ ਅੰਦਰ ਬਹੁਤ ਜ਼ਿਆਦਾ ਗੁੱਸਾ ਸੀਗਾ ਜੀ ਸਿਸਟਮ ਨੂੰ ਲੈ ਕੇ, ਇਸ ਚੀਜ਼ ਨੂੰ ਲੈ ਕੇ। ਮੈਂ ਹਥਿਆਰ ਵੀ ਚੱਕਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਮੇਰੇ ਪਰਿਵਾਰ ਨੇ ਰੋਕਿਆ ਕਿ ਨਹੀਂ, ਇਸ ਪਾਸੇ ਤੂੰ ਨਹੀਂ ਜਾਣਾ, ਤੂੰ ਬਹੁਤ ਜ਼ਿਆਦਾ ਜ਼ਿੰਦਗੀ ਖਰਾਬ ਕਰ ਸਕਦਾ, ਆਪਦੀ ਤਾਂ ਤੇਰੀ ਹੋਣੀ ਹੋਣੀ ਹੈ। ਪਰ ਮੈਂ ਕਿਹਾ ਠੀਕ ਹੈ, ਚਲੋ ਮੈਂ ਆਪਦੀ ਕਰ ਜਾਂਦਾ, ਚਲੋ ਕਿਸੇ ਤਰੀਕੇ ਨਾਲ ਮੈਂ ਆਪਦੀ ਮੰਜ਼ਿਲ ਹਾਸਲ ਕਰ ਸਕਾਂ। ਮੈਂ ਕਿਸੇ ਵੀ ਤਰੀਕੇ ਨਾਲ ਕੋਸ਼ਿਸ਼ ਕੀਤੀ ਸੀਗੀ ਜੀ ਮੈਂ ਘਰਦਿਆਂ ਨਾਲ।
ਅੱਛਾ, ਹਥਿਆਰ ਚੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਬੰਦੇ ਨੂੰ ਉਹਦੀ ਕਲਾ ਦਾ ਮੁੱਲ ਨਹੀਂ ਨਾ ਪੈਂਦਾ, ਜਦੋਂ ਸਿਸਟਮ ਹੈ ਉਹ ਧੱਕਾ ਕਰਦਾ, ਤਾਂ ਹਰੇਕ ਬੰਦਾ ਜਿਹੜਾ ਉਹ ਬਾਗੀ ਹੁੰਦਾ ਤੇ ਬਾਗੀ ਹੋ ਕੇ ਉਹ ਜਾਂ ਕਿਸੇ ਦਾ ਨੁਕਸਾਨ ਕਰਦਾ ਜਾਂ ਆਪਣਾ।
ਹਾਂਜੀ ਹਾਂਜੀ ਹਾਂਜੀ।
ਤਾਂ ਇਹਨਾਂ ਨੇ ਕਿਸੇ ਦਾ ਨੁਕਸਾਨ ਕਰਨ ਨਾਲੋਂ ਆਪਣਾ ਨੁਕਸਾਨ ਕਰਨਾ ਬਿਹਤਰ ਸਮਝਿਆ ਕਿ ਮੈਂ ਆਪ ਹੀ ਇਹ ਸੰਘਰਸ਼ ਦੇ ਵਿਰੁੱਧ ਜਿਹੜਾ ਇਹ ਮੋਰਚਾ ਵਿੱਢ ਲੈਂਦਾ।